ਸਾਡੇ ਨਾ ਬਾਈ ਇੱਕ ਕਹਾਵਤ ਆ ਪਿੰਡਾਂ ਦੇ ਵਿੱਚ ਵੀ ਓਲਡ is gold, ਵੀ ਜਿਹੜਾ ਪੁਰਾਣਾ ਉਹ ਇੱਕ ਸੋਨਾ ਹੀ ਆ। ਉਹ ਕਿਵੇਂ ਸੋਨਾ ਨਾ, ਜਿਹੜੇ ਅੱਜ ਕੱਲ੍ਹ ਦੇ ਨਵੇਂ ਰਿਸ਼ਤੇ ਨੇ, ਵਿਆਹ ਕਰਦੇ ਆ ਕੁੜੀ ਮੁੰਡੇ ਦਾ, ਨੱਬੇ ਪਚਾਨਵੇਂ ਪਰਸੈਂਟ ਤਲਾਕ ਦੇ ਕੇਸ ਚੱਲਦੇ ਨੇ। ਕਿਤੇ ਮੁੰਡੇ ਦੀ ਗਲਤੀ ਹੈ, ਕਿਤੇ ਕੁੜੀ ਦੀ ਗਲਤੀ ਹੈ, ਕੋਈ ਪੈਸੇ ਲੈ ਕੇ ਬਾਹਰ ਭੇਜ ਦਿੰਦੇ ਨੇ, ਇਹ ਚੀਜ਼ਾਂ ਚੱਲਦੀਆਂ ਜੀ, ਹਨਾ। ਤਾਂ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀ ਨਾ, ਉਹ ਕਿਤੇ ਨਾ ਕਿਤੇ ਸਾਡੇ ਨਾਲੋਂ ਜ਼ਿਆਦਾ ਚੰਗੇ ਸੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਹਟਿਆ ਵੀ ਓਲਡ is gold. ਪਹਿਲਾਂ ਪਤੀ ਪਤਨੀ ਹੁੰਦੇ ਸੀ ਜਿਹੜੇ, ਉਹਨਾਂ ਦਾ ਮਤਲਬ ਮੈਰਿਜ ਹੋ ਗਈ, ਜਿਹੜਾ ਮੁੰਡਾ ਹੁੰਦਾ ਸੀ ਉਹ ਪੰਜ ਛੇ ਭਰਾ ਹੁੰਦੇ ਸੀ, ਕਦੇ ਦੋ ਵਿਆਹੇ ਜਾਂਦੇ, ਕਿਤੇ ਤਿੰਨ ਵਿਆਹੇ ਜਾਂਦੇ। ਜਿਹੜੇ ਬਾਕੀ ਦੋ ਜਾਂ ਤਿੰਨ ਘਰੇ ਆਮ ਘਰਾਂ 'ਚ ਹੁੰਦੇ ਸੀ ਵੀ ਅਨਮੈਰਿਡ ਹੁੰਦੇ ਸੀ। ਤਾਂ ਉਹਨਾਂ ਦਾ ਜਿਹੜਾ ਮਤਲਬ ਦੇਖ ਰੇਖ ਸੀ ਸਾਰਾ ਕੁਝ, ਉਹਨਾਂ ਦੀਆਂ ਜਿਹੜੀਆਂ ਭਰਜਾਈਆਂ ਹੁੰਦੀਆਂ ਸੀ ਬਾਈ, ਰੋਟੀ ਟੁੱਕ ਉਹਨਾਂ ਦਾ, ਕੱਪੜੇ ਧੋਣੇ ਸਾਰਾ ਉਹ ਕਰਦੀਆਂ ਸੀ, ਹਨਾ। ਜਿਹੜੀਆਂ ਅੱਜ ਦੀਆਂ ਨਵੀਆਂ ਕੁੜੀਆਂ, ਉਹਨਾਂ ਤੋਂ ਇਹ ਚੀਜ਼ਾਂ ਨਹੀਂ ਹੁੰਦੀਆਂ। ਉਹ ਕਹਿੰਦੀਆਂ ਵੀ ਜਾਂ ਤਾਂ ਅੱਡ ਹੋ, ਜਾਂ ਮੈਂ ਜੌਬ ਕਰਨੀ ਆ, ਜਾਂ ਮੈਂ ਅੱਡੋ ਅੱਡ ਸ਼ੌਂਕ ਰੱਖਦੀ ਆ। ਤਾਂ ਸਾਡੇ ਬਜ਼ੁਰਗਾਂ ਦੇ ਤਲਾਕ ਪਤਾ ਕਿਉਂ ਨਹੀਂ ਹੁੰਦੇ ਸੀ ਬਾਈ? ਉਹ ਕੀ ਕਰਦੇ ਸੀ ਨਾ, ਜੇ ਕਿਤੇ ਪਤੀ ਪਤਨੀ ਦੀ ਲੜਾਈ ਹੁੰਦੀ ਜਾਂ ਕਿਤੇ ਉੱਚਾ ਨੀਵਾਂ ਇੱਕ ਦੂਜੇ ਨੂੰ ਬੋਲ ਜਾਂਦੇ, ਗੁੱਸਾ ਕਰਦੇ, ਤੇ ਰਿਸ਼ਤਾ ਮਤਲਬ ਜੇ ਲੱਗਦਾ ਵੀ ਟੁੱਟਣ ਦੀ ਕਗਾਰ ਤੇ ਆ ਗਿਆ। ਇੱਕ ਨਾ ਸਾਡੇ ਸ਼ਬਦ ਆ ਪੰਜਾਬ ਦੇ ਵਿੱਚ ਜਿਹਨੂੰ ਕਹਿੰਦੇ ਆ ਅਸੀਂ ਰਿਪੇਅਰ। ਰਿਪੇਅਰ ਕੀ ਹੁੰਦੀ ਹੈ ਵੀਰੇ? ਜਿਵੇਂ ਸਾਡਾ ਕੋਈ ਪੁਰਾਣਾ ਪੱਖਾ ਖਰਾਬ ਹੋ ਗਿਆ, ਕੋਈ ਮੋਟਰ ਖਰਾਬ ਹੋ ਗਈ, ਉਹਨੂੰ ਨਵੀਂ ਲਿਆਉਣ ਦੀ ਬਜਾਏ ਜੇ ਮੰਨ ਲਓ ਨਵੀਂ ਪੰਜ ਹਜ਼ਾਰ ਦੀ ਆ ਤਾਂ ਪੁਰਾਣੀ ਹਜ਼ਾਰ ਰੁਪਿਆ ਲੱਗ ਕੇ ਰਿਪੇਅਰ ਹੋ ਕੇ ਸਹੀ ਚੱਲ ਜੂਗੀ, ਤਾਂ ਉਹ ਨਾ ਆਪਦੇ ਰਿਸ਼ਤੇ ਦੀ ਰਿਪੇਅਰ ਕਰ ਲੈਂਦੇ ਸੀ। ਜਿਹੜੇ ਅੱਜ ਨਵੇਂ ਜਨਰੇਸ਼ਨ ਹੈਗੀ, ਉਹ ਇੱਕ ਰਿਪੇਅਰ ਨਹੀਂ ਕਰ ਸਕਦੇ ਆਪਦੇ ਰਿਸ਼ਤੇ ਦੀ, ਪਤੀ ਪਤਨੀ ਵਾਲੇ ਦੀ। ਉਹ ਕੀ ਹੈ ਵੀ ਇੱਕ ਦੂਜੇ ਤੋਂ ਬਿਹਤਰ ਦੀ ਤਲਾਸ਼ ਦੇ ਵਿੱਚ ਹੁੰਦੇ ਨੇ, ਵੀ ਹੋ ਸਕਦਾ ਯਾਰ ਇਹ ਤੋਂ ਮੈਨੂੰ ਕਿਤੇ ਹੋਰ ਚੰਗਾ ਮਿਲ ਜੇ। ਤੇ ਅਸਲ ਦੇ ਵਿੱਚ ਜਿਵੇਂ ਹੁਣ ਪੰਜਾਬੀ 'ਚ ਇੱਕ ਹੋਰ ਕਹਾਵਤ ਆ, ਕਹਿੰਦੇ ਹੁੰਦੇ ਆ, ਛੰਨਾ ਫੁੱਟ ਕੇ ਠੂਠਾ ਮਿਲਦਾ। ਤਾਂ ਬਾਈ ਬਿਹਤਰ ਨਹੀਂ ਕਿਤੋਂ ਵੀ ਮਿਲਦਾ, ਕਿਉਂਕਿ ਜਿਹਨੂੰ ਤੁਹਾਡੇ ਮਾਂ ਪਿਓ ਨੇ ਪਸੰਦ ਕਰਕੇ ਤੁਹਾਡੇ ਲਈ ਚੁਣਿਆ, ਤਾਂ ਤੁਹਾਡੇ ਮਾਂ ਪਿਓ ਕਿਤੇ ਨਾ ਕਿਤੇ ਜ਼ਿਆਦਾ ਸਿਆਣੇ ਆ, ਕਿਉਂਕਿ ਉਹਨਾਂ ਨੇ ਆਪ ਦੀ ਲਾਈਫ ਦੇ ਵਿੱਚ ਆਪ ਦੀ ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਦੇਖੇ ਨੇ। ਉਹਨਾਂ ਨੇ ਰਿਪੇਅਰ ਵੀ ਕਰੀ ਆਪਦੇ ਰਿਸ਼ਤੇ ਦੀ, ਤਾਂ ਉਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਸਮਝ ਆ। ਤਾਂ ਕਰਕੇ ਜਿਹੜੇ ਸਾਡੇ ਬਜ਼ੁਰਗ ਸੀ, ਉਹਨਾਂ ਦੇ ਰਿਸ਼ਤੇ ਬਾਈ ਟੁੱਟਦੇ ਨਹੀਂ ਸੀ, ਕਿਉਂਕਿ ਉਹ ਇੱਕ ਰਿਪੇਅਰ ਕਰ ਲੈਂਦੇ ਸੀ ਰਿਸ਼ਤੇ ਨੂੰ। ਤੇ ਜਿਹੜੀ ਹੁਣ ਨਵੀਂ ਜਨਰੇਸ਼ਨ ਆ, ਉਹ ਰਿਪੇਅਰ ਨਹੀਂ ਕਰਦੇ ਬਾਈ।
ਵੀ ਪੁਰਾਣਾ ਗਿਆ ਤਾਂ ਜਾਣ ਦਿਓ, ਨਵਾਂ ਲਓ, ਬਸ ਨਵੇਂ ਦੀ ਤਲਾਸ਼ ਦੇ ਵਿੱਚ ਰਹਿੰਦੇ ਆ। ਇਸ ਕਰਕੇ ਜ਼ਿਆਦੇ ਨਵੀਂ ਪਨੀਰੀ ਦੇ ਤਲਾਕ ਹੁੰਦੇ ਆ। ਜੇ ਮੇਰੀ ਇੱਕ ਬੇਨਤੀ ਆ ਨਵੀਂ ਜਨਰੇਸ਼ਨ ਨੂੰ, ਜਿਹੜਾ ਰਿਪੇਅਰ ਸ਼ਬਦ ਆ ਉਹ ਆਪਣੇ ਰਿਸ਼ਤੇ ਦੇ ਵਿੱਚ ਲੈ ਕੇ ਆਓ। ਸਭ ਤੋਂ ਬੈਟਰ ਇਹ ਆ ਵੀ ਤੁਹਾਡੀ ਕਦੇ ਇਦਾਂ ਦਾ ਨੌਬਤ ਹੀ ਨਾ ਆਵੇ ਵੀ ਤੁਹਾਨੂੰ ਉਹ ਸ਼ਬਦ ਲਿਆਉਣਾ ਪਵੇ, ਪਰ ਫਿਰ ਵੀ ਜੇ ਕਿਤੇ ਨਾ ਕਿਤੇ ਲੱਗਦਾ ਤਾਂ ਰਿਪੇਅਰ ਤੁਹਾਨੂੰ ਜ਼ਰੂਰੀ ਹੈ, ਅੰਡਰਸਟੈਂਡਿੰਗ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਬਾਕੀ ਆਪਣੇ ਵਿਚਾਰ ਦੇ ਦਿਓ ਕਮੈਂਟਾਂ ਦੇ ਵਿੱਚ ਬਾਈ, ਜੇ ਵੀਡੀਓ ਚੰਗੀ ਲੱਗੀ ਤਾਂ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।